ਬਾਬਾ ਜੀ, ਮੈਂ ਹੀ ਆਉ ਦੁਖਿਆਰੀ ਆਤਮਾ। ਬਾਬਾ ਜੀ, ਅਸੀਂ ਬਹੁਤ ਜਗ੍ਹਾ ਧੱਕੇ ਖਾਦੇ, ਪਰ ਸਾਡਾ ਕਿਸੇ ਨੇ ਕੋਈ ਹੱਲ ਨਹੀਂ ਕੀਤਾ। ਤੁਹਾਡਾ ਬਹੁਤ ਨਾਮ ਸੁਣਿਆ, ਤੁਹਾਡੀ ਬਹੁਤ ਮਹਿਮਾ ਸੁਣੀ ਹੈ ਬਾਬਾ ਜੀ। ਬਾਬਾ ਜੀ, ਮੇਰਾ ਹੱਲ ਕਰੋ।
ਹੋ ਕਦੇ ਕਦਾਈ ਆਉਂਦਾ ਬਾਬਾ ਵੈਦ ਰੋਗੀਆਂ ਦਾ।
ਬਾਬਾ ਜੀ, ਵਿਆਹ ਨਹੀਂ ਹੁੰਦਾ ਪਿਆ।
ਬਾਬਾ, ਤਿੰਨ ਸਾਲ ਹੋ ਗਏ ਜੀ, ਬਾਹਰ ਦਾ ਲੱਗਦਾ ਨਹੀਂ ਇਹ ਵੀਜ਼ਾ।
ਡਰ ਜਾ। ਮੈਂ ਕਹਿੰਦਾ ਮੇਰੇ ਅੱਖਾਂ ਤੋਂ ਦੂਰ ਹੋ ਜਾ। ਇੱਥੇ ਜਿੰਨੀ ਵੀ ਸੰਗਤ ਆਈ ਹੈ, ਉਹ ਸਾਰੀ ਮੇਰੇ ਦਰਸ਼ਨ ਕਰਨ ਆਈ ਹੈ। ਉਹ ਮੇਰੇ ਕੋਲ ਦੁੱਖ ਲੈ ਕੇ ਆਏ ਨੇ, ਤਾਂ ਇਹਨਾਂ ਦਾ ਦੁੱਖਾਂ ਦਾ ਹੱਲ ਮੈਂ ਆਪ ਕਰੂੰਗਾ। ਉਹ ਐਵੇਂ ਨੇ ਤਾਂ ਮੈਨੂੰ ਕਹਿੰਦੇ ਨੇ ਬਾਬਾ ਸੰਗਲ ਤੋੜ। ਸੰਗਲਾਂ ਮੈਂ ਤੋੜ ਦਿੰਨਾ, ਰਿਸ਼ਤੇ ਮੈਂ ਜੋੜ ਦਿੰਨਾ, ਪਾਪੀਆਂ ਦਾ ਮੈਂ ਨਾਸ਼ ਕਰਦਾ। ਐਵੇਂ ਤਾਂ ਨਹੀਂ ਕਹਿੰਦੇ ਮੈਨੂੰ ਬਾਬਾ ਸੰਗਲ ਤੋੜ। ਚਲਾ ਜਾ। ਇਹ ਡਰ ਲਾਜ਼ਮੀ ਹੈ, ਇਹ ਡਰ ਹੋਣਾ ਚਾਹੀਦਾ ਹੈ। ਚੱਲ ਆ ਜਾ ਮੇਰੇ ਚਰਨਾਂ 'ਚ, ਇੱਥੇ ਇੱਥੇ ਆ ਜਾ। ਜੀਰੇ ਤੋਂ ਕੋਈ ਮਨਪ੍ਰੀਤ ਕੌਰ ਆਈ ਹੈ ਭਾਈ, ਆਪਣੇ ਦੁੱਖਾਂ ਦਾ ਹੱਲ ਜੇ ਕਰਾਉਣਾ ਤਾਂ ਬਾਬਾ ਸੰਗਲ ਤੋੜ ਕੋਲੇ ਆ ਕੇ ਆਪਣੇ ਦੁੱਖ ਦੱਸ ਸਕਦੇ ਹੋ। ਆਓ।
ਬਾਬਾ ਜੀ, ਮੈਂ ਹੀ ਆਉ ਦੁਖਿਆਰੀ ਆਤਮਾ। ਬਾਬਾ ਜੀ, ਅਸੀਂ ਬਹੁਤ ਜਗ੍ਹਾ ਧੱਕੇ ਖਾਦੇ, ਪਰ ਸਾਡਾ ਕਿਸੇ ਨੇ ਕੋਈ ਹੱਲ ਨਹੀਂ ਕੀਤਾ। ਤੁਹਾਡਾ ਬਹੁਤ ਨਾਮ ਸੁਣਿਆ, ਤੁਹਾਡੀ ਬਹੁਤ ਮਹਿਮਾ ਸੁਣੀ ਹੈ ਬਾਬਾ ਜੀ। ਬਾਬਾ ਜੀ, ਮੇਰਾ ਹੱਲ ਕਰੋ। ਹਾਂ, ਮੇਰਾ ਬੱਚਾ, ਇਹਦੇ ਵਿੱਚ ਪਤਾ ਨਹੀਂ ਕੀ ਆ ਜਾਂਦਾ, ਕਦੇ ਇਹ ਕੁਛ ਬਣ ਜਾਂਦਾ, ਕਦੇ ਇਹ ਕੁਛ ਬਣ ਜਾਂਦਾ। ਪੜ੍ਹਾਈ 'ਚ ਇਹਦਾ ਬਿਲਕੁਲ ਵੀ ਧਿਆਨ ਨਹੀਂ ਬਾਬਾ ਜੀ। ਤੇ ਮੇਰਾ ਆਹ ਵੱਡਾ ਮੁੰਡਾ, ਇਹ ਤਾਂ ਮੇਰੇ ਕਹਿਣੇ ਤੋਂ ਹੀ ਬਾਹਰ ਹੈ ਬਾਬਾ ਜੀ। ਮੇਰੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖੋ, ਸਾਡਾ ਕੋਈ ਹੱਲ ਕਰੋ ਬਾਬਾ ਜੀ।
ਬਿਲਕੁਲ ਸਹੀ ਜਗ੍ਹਾ ਤੇ ਆ ਗਈ ਬੀਬਾ, ਬਿਲਕੁਲ ਸਹੀ ਜਗ੍ਹਾ ਤੇ। ਤੇਰਾ ਕਿਸੇ ਨੇ ਕੋਈ ਨਿਵਾਰਨ ਨਹੀਂ ਕਰਨਾ ਸਿਵਾਏ ਸੰਗਲ ਵਾਲੇ ਬਾਬੇ ਤੋਂ ਬਿਨਾ।
ਮੈਨੂੰ ਇਹ ਦੱਸੋ, ਡੇਰੇ 'ਚ ਜਦੋਂ ਆਉਣ ਲੱਗੇ ਸੀ ਠੋਕਰ ਲੱਗੀ ਸੀ?
ਹਾਂਜੀ ਬਾਬਾ ਜੀ।
ਬਸ ਤੁਹਾਡੇ ਘਰ ਦੇ ਵਿੱਚ ਤਵੀਤ ਸੁੱਟੇ ਹੋਏ ਨੇ, ਪ੍ਰੇਤ ਦਾ ਵਾਸ ਹੈ ਤੁਹਾਡੇ ਘਰ ਦੇ ਅੰਦਰ। ਇਸੇ ਕਰਕੇ ਤੁਹਾਡੇ ਬੱਚੇ ਤੁਹਾਡੇ ਕਹੇ ਤੋਂ ਬਾਹਰ ਨੇ। ਕੋਈ ਵੀ ਤੁਹਾਡਾ ਨਿਵਾਰਨ ਨਹੀਂ ਕਰ ਸਕਦਾ ਸਵਾਏ ਸੰਗਲ ਵਾਲੇ ਬਾਬੇ ਤੋਂ ਬਿਨਾਂ। ਇਹ ਸੰਗਲ ਵਾਲਾ ਬਾਬਾ ਬਹੁਤ ਪਹੁੰਚਿਆ ਹੋਇਆ ਹੈ। ਤਾਜ ਮੇਰੇ ਬੱਚੇ ਇੱਧਰ ਆ। ਹੋ ਹੋ ਇਹਦੇ ਅੱਖਾਂ ਦੇ ਵਿੱਚ ਮੈਨੂੰ ਪ੍ਰੇਤ ਨਜ਼ਰ ਆ ਰਿਹਾ ਹੈ। ਭਗਤਾ ਲਿਆ ਮੈਨੂੰ ਚਿਮਟਾ ਫੜਾ ਤਾਂ ਕਿ ਮੈਂ ਇਹਦੀ ਪ੍ਰੇਤ ਕੱਢਾਂ। ਫੜ ਚਿਮਟਾ। ਦੇਖਿਆ ਦੇਖਿਆ ਹੋ ਦੇਖਿਆ ਬੀਬਾ, ਬੀਬਾ ਦੇਖਿਆ, ਤੇਰੇ ਦੋਨੇ ਮੁੰਡਿਆਂ ਦੇ ਵਿੱਚ ਪ੍ਰੇਤ ਹੈ, ਪ੍ਰੇਤ। ਤੇ ਪ੍ਰੇਤ ਸਿਰਫ ਸੰਗਲ ਵਾਲਾ ਬਾਬਾ ਕੱਢ ਸਕਦਾ ਹੈ। ਜੇ ਨਹੀਂ ਮੰਨਦੀ ਤਾਂ ਫਿਰ ਦੇਖ ਲੈ,
ਨਹੀਂ ਨਹੀਂ ਬਾਬਾ ਜੀ,
ਬਹੁਤ ਬੁਰਾ ਹੋਊਗਾ ਤੁਹਾਡੇ ਨਾਲ।
ਨਹੀਂ ਨਹੀਂ, ਮੈਂ ਮੰਨੂਗੀ ਬਾਬਾ ਜੀ, ਤੁਸੀਂ ਜਿਵੇਂ ਕਹੋਗੇ ਮੈਂ ਉਵੇਂ ਹੀ ਮੰਨੂਗੀ।
ਮੰਨਣਾ ਤਾਂ ਪੈਣਾ ਬੀਬਾ, ਕਿਉਂਕਿ ਇਸ ਤੋਂ ਬਿਨਾ ਕੋਈ ਹੱਲ ਨਹੀਂ ਤੇਰੇ ਕੋਲ। ਕਾਲੀ ਬੋਲੀ ਰਾਤ ਨੂੰ ਸੁਹਾਗਣ ਦੇ ਵਾਂਗੂ ਤਿਆਰ ਹੋ ਕੇ, ਪੂਰਾ ਹਾਰ ਸ਼ਿੰਗਾਰ ਕਰਕੇ ਇਸ ਡੇਰੇ ਤੇ ਆ ਜਾਵੀਂ। ਤੇਰੇ ਦੁੱਖਾਂ ਦਾ ਹੱਲ ਬਾਬਾ ਸਵੈਮ ਕਰਨਗੇ, ਖੁਦ ਕਰੇਗਾ ਬਾਬਾ ਸੰਗਲ ਤੋੜ। ਜਾ ਜਾ ਲੈ ਜਾ ਬੀਬਾ, ਇਸ ਬੱਚੇ ਨੂੰ ਮੇਰੀ ਨਜ਼ਰਾਂ ਤੋਂ ਦੂਰ ਲੈ ਜਾ, ਪਰ ਭੁੱਲੀ ਨਾ ਬੀਬਾ, ਭੁੱਲੀ ਨਾ। ਰਾਤ ਦੇ ਹਨੇਰੇ 'ਚ ਇਸੇ ਡੇਰੇ ਦੇ ਵਿੱਚ ਪੂਰੀ ਤਰ੍ਹਾਂ ਸੁਹਾਗਣ ਵਾਂਗੂ ਤਿਆਰ ਹੋ ਕੇ ਇੱਕ ਵਾਰ ਡੇਰੇ ਆ ਜੀ। ਜੇ ਤੇਰੇ ਦੁੱਖ ਮੈਂ ਇਸ ਮੁੱਠੀ 'ਚ ਰੱਖ ਕੇ ਆਪਣੇ ਅੰਦਰ ਸਮੋ ਲਵਾਂਗਾ, ਪਰ ਤੈਨੂੰ ਕੋਈ ਤਕਲੀਫ ਨਹੀਂ ਹੋਣ ਦੇਵਾਂਗਾ ਬੀਬਾ, ਕੋਈ ਤਕਲੀਫ ਨਹੀਂ ਹੋਣ ਦੇਵਾਂਗਾ। ਜਾ, ਇਹ ਬਚਨ ਹੈ ਬਾਬਿਆਂ ਦਾ। ਕੰਨ ਖੋਲ ਕੇ ਸੁਣ ਲੈ ਮੇਰੀ ਗੱਲ ਤੂੰ ਵੀ। ਇਹ ਮੇਰੀ ਸ਼ਰਨ ਵਿੱਚ ਆ ਗਈ ਹੈ, ਜਾ ਚਲਾ ਜਾ, ਨਹੀਂ ਤਾਂ ਮੈਂ ਤੇਰਾ ਨਾਸ ਕਰ ਦੂੰਗਾ।
ਭੁੱਲੀ ਨਾ ਬੀਬਾ, ਰਾਤ ਦੇ ਸਮੇਂ ਪੂਰੀ ਤਰ੍ਹਾਂ ਤਿਆਰ ਹੋ ਕੇ ਆ ਜੀ ਬਾਬਾ ਦੇ ਇਸ ਡੇਰੇ ਤੇ।
ਪਰ ਬਾਬਾ ਜੀ, ਮੈਂ ਸੁਹਾਗਣ ਬਣ ਕੇ ਕਿਉਂ ਆਵਾਂ? ਮੈਂ ਨਹੀਂ ਆ ਸਕਦੀ ਇੰਨੀ ਰਾਤ ਨੂੰ ਬਾਬਾ ਜੀ।
ਇਹ ਤੂੰ ਨਹੀਂ ਬੋਲ ਰਹੀ, ਤੂੰ ਨਹੀਂ ਬੋਲ ਰਹੀ, ਇਹ ਤੇਰੇ ਵਿੱਚ ਜਿੰਨ ਪ੍ਰੀਤ ਪ੍ਰੇਤ ਵੜੇ ਹੋਏ ਨੇ ਤੇਰੇ ਘਰ ਦੇ ਅੰਦਰ। ਬਾਬਾ ਤੈਨੂੰ ਖਾਸ ਚੇਲੀ ਬਣਾਊਗਾ ਆਪਦੀ। ਜਿਹੜਾ ਮੁੰਡਾ ਤੇਰਾ ਨਾਸਤਿਕ ਹੈ, ਕੈਨੇਡਾ ਅਮਰੀਕਾ ਦੇ ਝੂਟੇ ਦਵਾ ਦਈਏ, ਉਹ ਫੇਰ ਮੰਨੇਗੀ ਬਾਬਾ ਸੰਗਲ ਤੋੜ ਨੂੰ। ਜਾ ਬੀਬਾ ਜਾ, ਸੰਗਤ ਬਹੁਤ ਬੈਠੀ ਆ, ਬਾਹਰ ਤੱਕ ਸੰਗਤ ਬੈਠੀ ਆ ਇਸ ਬਾਬਾ ਸੰਗਲ ਦੇ ਦਰਸ਼ਨ ਕਰਨ ਲਈ। ਜਾ ਬੀਬਾ, ਤੂੰ ਜਾ ਸਕਦੀ ਹੈ। ਹੋ ਕਦੇ ਕਦਾਈ ਆਉਂਦਾ ਬਾਬਾ ਵੈਦ ਰੋਗੀਆਂ ਦਾ, ਕਦੇ ਕਦਾਈ ਆਉਂਦਾ ਬਾਬਾ ਓ ਵੈਦ ਰੋਗੀਆਂ ਦਾ, ਬਾਬਾ ਵੈਦ ਰੋਗੀਆਂ ਦਾ। ਕੋਈ ਭਿੰਦਰ ਆਇਆ ਬਰਸਾਲਾਂ ਤੋਂ?
ਹਾਂਜੀ, ਆਏ ਜੀ ਬਾਬਾ ਜੀ।
ਉਹ ਕੀ ਕਸ਼ਟ ਹੈ ਤੈਨੂੰ ਭਿੰਦਰਾ?
ਬਾਬਾ ਜੀ, ਵਿਆਹ ਨਹੀਂ ਹੁੰਦਾ ਪਿਆ।
ਵਿਆਹ ਨਹੀਂ ਹੁੰਦਾ ਪਿਆ? ਉਹ ਕਹੇ ਤਾਂ ਪ੍ਰੀਤੀ ਜੰਟਾ ਨਾਲ ਤੇਰਾ ਰਿਸ਼ਤਾ ਕਰਾ ਦਈਏ, ਉਹ ਕਹੇ ਤਾਂ ਮਾਧੁਰੀ ਦੀਕਸ਼ਿਤ ਨੂੰ ਤੇਰੇ ਵਿਹੜੇ 'ਚ ਛੰਨ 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 ਕਰਵਾ ਦਈਏ। ਬੋਲ ਪਿੰਦਰਾ ਬੋਲ।
ਬਾਬਾ ਜੀ, ਕੁਆਰੀ ਦਾ ਵੀ ਨਾਂ ਲੈ ਦਿਓ। ਬਾਬਾ ਜੀ, ਮੈਂ ਕੁਆਰਾ, ਮੈਂ ਛੇੜਾ ਨਹੀਂ।
ਸਮਝ ਲੱਗੀ ਤੈਨੂੰ? ਸਮਝ ਲੱਗੀ ਤੈਨੂੰ? ਇਹ ਕੁਵਾਰਾ ਹੈ, ਛੜਾ ਨਹੀਂ। ਬਸ ਇਸ ਪ੍ਰਸ਼ਾਦ ਨੂੰ ਕੱਟ ਕੇ ਆਪਦੇ ਬੁੜਾ ਬੁੜੀ ਨੂੰ ਖਵਾ ਦੀ, ਨੂਣ ਮਿਰਚ ਭੁੱਕ ਕੇ। ਉਹ ਜਿਹੜੀ ਕੁੜੀ ਦਾ ਵੀ ਰਿਸ਼ਤਾ ਆਊਗਾ, ਤੇਰਾ ਬੇਬੇ ਬਾਪੂ ਹਾਂ ਹਾਂ ਚ ਸਿਰ ਮਿਲਾਉਣਗੇ। ਸਮਝ ਲੱਗੀ? ਓ ਜੈ ਬਾਬੇ ਦੀ।
ਜੈ ਬਾਬਿਆਂ ਦੀ।
ਤੂੰ ਵੀ ਸਮਝ ਜਾ ਚੰਗੀ ਤਰ੍ਹਾਂ, ਮੇਰੇ ਕਿਸੇ ਕੰਮ 'ਚ ਟੰਗ ਨਾ ਅੜਾਈ। ਉਹ ਕੋਈ ਹੈਰੀ ਆਇਆ ਬਠਿੰਡੇ ਤੋਂ?
ਆਇਆ ਬਾਬਾ ਜੀ।
ਕੀ ਕਸ਼ਟ ਹੈ ਬੱਚਾ?
ਬਾਬਾ, ਤਿੰਨ ਸਾਲ ਹੋ ਗਏ ਜੀ, ਬਾਹਰ ਦਾ ਲੱਗਦਾ ਨਹੀਂ ਇਹ ਵੀਜ਼ਾ।
ਹੈਰੀ ਸਿਆਂ, ਲੱਗਦਾ ਟੂਣਾ ਟੱਪ ਗਿਆ ਤੂੰ ਵੀ। ਉਹ ਤੁਹਾਡੇ ਘਰਾਂ ਦੇ ਕੋਲੇ ਕੋਈ ਚਰਸਤਾ ਹੈ?
ਹੈਗਾ ਬਾਬਾ ਜੀ।
ਬਸ ਉੱਥੇ ਹੀ ਸਾਰਾ ਪੰਗਾ ਪਿਆ ਹੈ। ਉਹ ਗੱਲ ਕਰ ਬੱਚਾ, ਸਿੰਗਾਪੁਰ, ਮਲੇਸ਼ੀਆ, ਦੁਬਈ ਭੇਜ ਦਈਏ?
ਬਾਬਾ ਦਾ ਬਾਹਲਾ ਥੱਲੇ ਆ ਜੀ।
ਹਾਂ,
ਕੈਨੇਡਾ ਅਮਰੀਕਾ ਦੀ ਗੱਲ ਕਰੋ ਜੀ।
ਲਾਲਚੀ ਹੈ ਤੂੰ, ਲਾਲਚੀ ਹੈ ਹੈਰੀ, ਲਾਲਚੀ। ਦੋ ਕਮਰੇ ਬਣਨੇ ਨੇ ਬਾਬਿਆਂ ਦੇ, ਕੀ ਬਣਵਾਏਗਾ?
ਫੁੱਲ ਚੜਾਵਾ ਚੜਾਵਾਂਗੇ ਜੀ।
ਤਾਂ ਠੀਕ ਹੈ, ਅੱਜ ਹੀ ਭੱਠੇ ਤੇ ਕਹਿ ਦੇ ਫਿਰ ਤੀਹ ਹਜ਼ਾਰ ਇੱਟ ਲਈ, ਹੋ ਜੂ ਕੰਮ।
ਹੋ ਜੂ ਕੰਮ ਜੀ।
ਬਸ ਫਿਰ ਇੱਧਰ ਹੈਰੀ ਲੈਂਟਰ ਪਏਗਾ ਤੇ ਉਧਰੋਂ ਤੂੰ ਜਹਾਜ਼ੇ ਚੜ ਜਾਏਗਾ, ਫੇਰ ਮੰਨੇਗਾ ਬਾਬਿਆਂ ਨੂੰ।
ਮੰਨਾਂਗੇ ਬਾਬਿਆਂ ਨੂੰ ਜੀ।
ਡਰੂਡਾ ਆ ਲੈ ਭਗਤਾ, ਚੰਗੀ ਤਰ੍ਹਾਂ ਧੋ ਸਵਾਰ ਕੇ ਹੱਥ ਪੈਰ, ਜਦੋਂ ਗਿਆ ਇੰਟਰਵਿਊ ਦੇਣ, ਉਸ ਭਾਈ ਨੂੰ, ਉਸ ਬੀਬਾ ਨੂੰ ਇੱਕ ਦੋ ਫਾੜੀਆਂ ਖਵਾ ਦੀ, ਵੀਜ਼ਾ ਤੇਰਾ ਪੱਕਾ ਲੱਗ ਜੂ ਭਗਤਾ। ਕਹ ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਜੈ ਬਾਬਿਆਂ ਦੀ, ਜੈ ਬਾਬਿਆਂ ਦੀ।
ਮੈਂ ਆ ਬਾਬਾ ਸੰਗਲ ਤੋੜ, ਸਭ ਦੇ ਕਸ਼ਟ ਮੈਂ ਦੂਰ ਕਰਦਾ। ਚਾਹ ਹਰੀ ਗੋਲਕ ਦੇ ਵਿੱਚ ਲੱਖ ਰੁਪਇਆ ਚੜਾਵਾ ਦੇ ਜਾਓ।
ਠੀਕ ਹੈ ਬਾਬਾ ਜੀ।
ਬਸ ਹੋ ਕਦੇ ਕਦਾਈ ਆਉਂਦਾ ਬਾਬਾ ਵੈਦ ਰੋਗੀਆਂ ਦਾ, ਕਦੇ ਕਦਾਈ ਆਉਂਦਾ ਬਾਬਾ ਵੈਦ ਰੋਗੀਆਂ।
ਯਾਰ ਬਾਈ ਯਾਰ ਆਪਣੇ ਪੰਜਾਬ ਦਾ ਤਾਂ ਜਮਾਂ ਸੱਤਿਆਨਾਸ਼ ਵੱਜਿਆ ਪਿਆ ਯਾਰ।
ਉਹ ਕੀ ਹੋ ਗਿਆ?
ਯਾਰ ਆਹ ਵੇਖ ਲਾ, ਪੰਜਾਬ ਦੇ ਵਿੱਚ ਨਿੱਤ ਹਨਾ ਇੱਟ ਚੱਕੋ, ਕੋਈ ਨਵਾਂ ਨਵਾਂ ਬਾਬਾ ਆ ਜਾਂਦਾ ਵਾ, ਕਦੇ ਕੋਈ ਪੱਖੇ ਵਾਲਾ ਬਾਬਾ, ਕਦੇ ਕੋਈ ਫੂਕ ਵਾਲਾ ਬਾਬਾ। ਆਹ ਵੇਖ ਲਾ ਹੁਣ
ਉਹ ਸਭ ਤੋਂ ਬਿਜ਼ਨਸ ਔਖਾ ਇਹ ਬਾਬਿਆਂ ਦਾ ਕੰਮ ਲੋਟ ਆ।
ਓਏ ਆਪਣੇ ਪਿੰਡ ਵੀ ਆ ਗਿਆ ਨਵਾਂ ਬਾਬਾ,
ਓਏ ਆਹੋ ਸੁਣਿਆ ਮੈਂ।
ਉਹੀ ਸੰਗਲ ਵਾਲਾ ਬਾਬਾ। ਕਹਿੰਦਾ ਸੰਗਲ ਤੋੜ ਦਿੰਦਾ ਮੈਂ, ਸੰਗਲ ਤੋੜ ਕੇ ਦੁਬਾਰਾ ਜਿੰਦਾ ਲਾ ਦਿੰਦਾ ਮੈਂ, ਤੇ ਬਿਨਾਂ ਹੱਥ ਲਾਏ।
ਹੂੰ ਹੂੰ
ਦੱਸ, ਪਿੰਡ ਦੀਆਂ ਬੁੜੀਆਂ ਸਾਰੀਆਂ ਉਹਦੇ ਮਗਰ ਲੱਗੀਆਂ ਪਈਆਂ ਨੇ। ਮੈਂ ਕਹਿੰਦਾ ਆਪਾਂ ਨੂੰ ਕੋਈ ਹੱਲ ਕਰਨਾ ਪੈਣਾ, ਨਹੀਂ ਆਪਣੇ ਪਿੰਡ ਦਾ ਵੀ ਸੱਤਿਆਨਾਸ਼ ਵੱਜ ਜਾਣਾ।
ਉਹ ਮੱਛੀ ਪੱਥਰ ਚੱਟ ਕੇ ਹੀ ਮੁੜਦੀ ਹੁੰਦੀ ਆ, ਜਾ ਲੈਣ ਦੇ ਲੋਕ ਦੋ ਚਾਰ ਦਿਨ, ਦੋ ਮਹੀਨੇ, ਚਾਰ ਮਹੀਨੇ ਜਾਣਗੇ, ਫਿਰ ਹਟ ਜਾਣਗੇ।
ਨਹੀਂ ਯਾਰ ਬਾਈ, ਯਾਰ ਮੇਰੀ ਮਾਤਾ ਤਾਂ ਸਾਰਿਆਂ ਨਾਲੋਂ ਮੂਹਰੇ ਆ। ਉਹ ਉਸ ਬਾਬੇ ਨੂੰ ਇੰਨਾ ਮੰਨਣ ਲੱਗ ਗਈ ਵੀ ਮੈਂ ਕਹਿੰਦਾ ਵੀ ਉਹਦੀ ਹਰੇਕ ਗੱਲ ਮੰਨਦੀ ਆ, ਹਰੇਕ ਗੱਲ। ਹੁਣ ਤਾਂ ਮੈਨੂੰ ਵੀ ਮਾਤਾ ਅੱਗੇ ਕੁਛ ਕਹਿੰਦੀ ਨਹੀਂ ਹੁੰਦੀ ਸੀ ਇੰਨਾ, ਹਨਾ ਮੈਨੂੰ ਰੋਜ਼ ਕੀ ਕਹਿੰਦਾ ਘੂਰਦੀ ਆ, ਕਈ ਵਾਰ ਥੱਪੜ ਵੀ ਮਾਰ ਦਿੰਦੀ ਆ ਮੇਰੇ। ਮੈਂ ਕਹਿੰਦਾ ਆਪਾਂ ਨੂੰ ਬਾਬੇ ਦਾ ਕੋਈ ਹੱਲ ਕਰਨਾ ਪੈਣਾ। ਚੱਲ ਚੱਲੀਏ ਬਾਬੇ ਕੋਲੇ।
ਉਹ ਐਦਾਂ ਨਹੀਂ, ਜੇ ਨਾ ਬਾਬੇ ਦਾ ਪਖੰਡ ਲੋਕਾਂ ਦੇ ਵਿੱਚ ਉਹਦਾ ਭਾਂਡਾ ਭੰਨਣਾ, ਤਾਂ ਆਪਾਂ ਨੂੰ ਖਰੀ ਤੇ ਖੋਟੀ ਕਸਵੱਟੀ ਲੋਕਾਂ ਦੇ ਵਿੱਚ ਦਿਖਾਉਣੀ ਪੈਣੀ ਆ, ਪਰਖਣਾ ਪੈਣਾ, ਲੋਕਾਂ ਦੀਆਂ ਅੱਖਾਂ ਖੋਲ੍ਹਣੀਆਂ ਪੈਣੀਆਂ। ਤੂੰ ਐਂ ਕਰ, ਪਿੰਡ 'ਚ ਅਨਾਉਂਸਮੈਂਟ ਕਰਾ ਦੇ ਆਪਣੇ ਵੱਲੋਂ ਕਿ ਬਾਬਾ ਜੇ ਸਾਡਾ ਬੰਨਿਆ ਸੰਗਲ ਖੋਲ ਦੂ ਤਾਂ ਬਾਬੇ ਨੂੰ ਨਾਲੇ ਅਸੀਂ ਪੰਜ ਲੱਖ ਰੁਪਈਆ ਦੇਵਾਂਗੇ ਤੇ ਨਾਲੇ ਅੱਜ ਤੋਂ ਅਸੀਂ ਵੀ ਬਾਬੇ ਦੇ ਪੱਕੇ ਸ਼ਰਧਾਲੂ ਹੋ ਜਾਂਗੇ। ਤੇ ਜੇ ਬਾਬਾ ਸਾਡਾ ਬੰਨਿਆ ਸੰਗਲ ਨਾ ਖੋਲ ਸਕਿਆ ਤੇ ਫਿਰ ਉਹ ਆਪਦੀ ਟੈਂਡ ਫੋੜੀ ਚੱਕ ਕੇ ਲੋਕਾਂ ਤੋਂ ਮਾਫੀ ਮੰਗ ਕੇ ਕਿ ਉਹਦੇ ਵਿੱਚ ਕੋਈ ਗੈਬੀ ਸ਼ਕਤੀ ਨਹੀਂ, ਉਹ ਪਖੰਡੀ ਆ, ਤੇ ਇੱਥੋਂ ਚੁੱਪ ਚਪੀਤਾ ਉਹ ਚਲਿਆ ਜਾਊਗਾ। ਠੀਕ ਆ? ਤੂੰ ਕਰ ਅਨਾਉਂਸ ਤੇ ਆਪਾਂ ਕਰਦੇ ਆਂ ਫਿਰ।
ਲੈ ਯਾਰ ਬਾਈ, ਇਹ ਤਾਂ ਬੜਾ ਘੈਂਟ ਹੋ ਗਿਆ ਯਾਰ।
ਹਾਂ ਚੱਲ ਕਰ ਤੂੰ।
ਚੱਲ ਆਪਾਂ ਕਰਦਾ ਮੈਂ ਹੁਣ, ਠੀਕ ਆ।
ਹਾਂ ਹਾਂ ਚੱਲ ਮੈਂ ਆ ਗਿਆ, ਮੈਂ ਹੋਰ ਨੂੰ ਕਹਿਆ ਪਿੰਡ ਵਾਲਿਆਂ ਨੂੰ।
ਆਏ ਜਲਦੀ, ਤੂੰ ਵੀ ਚੱਲ ਮੇਰੇ ਨਾਲ।
ਆਜੇ ਬਾਬਾ ਸੰਗਲ ਤੋੜ, ਸਾਰੀ ਸੰਗਤ ਦੇ ਮੂਹਰੇ ਸੰਗਲ ਤੋੜ ਕੇ ਦਿਖਾਊਗਾ। ਜਦੋਂ ਇਹ ਸੰਗਲ ਟੁੱਟੂਗੀ ਤੈਨੂੰ ਵੀ ਅਕਲ ਆ ਜਾਊਗੀ। ਤੈਨੂੰ ਮੈਂ ਕਿਹਾ ਸੀ ਨਾ ਕਿ ਮੇਰੇ ਨਾਲ ਭਿੜਨ ਦੀ ਕੋਸ਼ਿਸ਼।
ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਹੁਤ ਵੱਡਾ ਅਨਰਥ ਹੋ ਗਿਆ ਬਾਬਾ ਜੀ। ਮੇਰਾ ਵੱਡਾ ਮੁੰਡਾ ਉਹ ਪਤਾ ਨਹੀਂ ਕਿਹੜੇ ਤਰਕਸ਼ੀਲਾਂ ਕੋਲੇ ਚਲਿਆ ਗਿਆ। ਬਾਬਾ ਜੀ, ਉਹਦੇ ਵਿੱਚ ਮੈਨੂੰ ਲੱਗਦਾ ਕੋਈ ਪ੍ਰੇਤ ਆਤਮਾ ਆ ਗਈ ਹੈ। ਮੈਨੂੰ ਵੀ ਰੋਕਦਾ ਇੱਥੇ ਆਉਣ ਤੋਂ ਤੇ ਹੋਰ ਬੁੜੀਆਂ ਨੂੰ ਵੀ ਡੇਰੇ ਤੇ ਆਉਣ ਤੋਂ ਰੋਕਦਾ। ਬਾਬਾ ਜੀ, ਕੋਈ ਹੱਲ ਕਰੋ।
ਡਰਡਾ, ਮੈਂ ਤੈਨੂੰ ਕਿਹਾ ਸੀ ਕਿ ਮੇਰੇ ਕੰਮ 'ਚ ਟੰਗ ਨਾ ਅੜਾਈ। ਹੁਣ ਬੀਬਾ, ਤੇਰੇ ਮੁੰਡੇ ਦੇ ਵਿੱਚ ਪ੍ਰੇਤ ਦਾ ਵਾਸ ਹੈ। ਇਹ ਸੰਗਲ ਅੱਜ ਮੈਂ ਤੈਨੂੰ ਤੋੜ ਕੇ ਦਿਖਾਊਂਗਾ। ਸੰਗਲ ਟੁੱਟੂਗੀ, ਤੇਰੇ ਕਸ਼ਟ ਵੀ ਟੁੱਟਣਗੇ। ਚੇਲਿਆ ਲਿਆਪਾ, ਦੇਖ ਬੀਬਾ, ਤੈਨੂੰ ਘਬਰਾਉਣ ਦੀ ਬਿਲਕੁਲ ਲੋੜ ਨਹੀਂ, ਉਹਦਾ ਹੱਲ ਮੈਂ ਆਪ ਕਰੂੰਗਾ। ਤੂੰ ਸਿਰਫ ਮੇਰੇ ਤੇ ਵਿਸ਼ਵਾਸ ਰੱਖ ਕਿ ਮੈਂ ਕੀ ਕਰ ਸਕਦਾ ਕੀ ਨਹੀਂ।
ਜੈ ਹੋ ਬਾਬਾ ਜੀ, ਜੈ ਹੋਵੇ ਬਾਬਾ ਜੀ।
ਇਹ ਸੰਗਲ ਮੈਂ ਆਪਣੀ ਸ਼ਕਤੀ ਨਾਲ ਤੋੜੀ ਹੈ। ਬੀਬਾ ਜਾ, ਜਾ ਕੇ ਉਸ ਬੱਚੇ ਨੂੰ ਮੇਰੇ ਸਾਹਮਣੇ ਲੈ ਕੇ ਆ, ਤਾਂ ਕਿ ਮੈਂ ਆਪ ਉਹਦੇ ਦਿਮਾਗਾਂ ਦੀ ਸੰਗਲ ਤੋੜ ਸਕਾਂ। ਪਰ ਤੂੰ ਆਪਣਾ ਵਾਅਦਾ ਨਾ ਭੁੱਲੀ, ਭੁੱਲੀ ਨਾ ਬੀਬਾ।
ਨਹੀਂ ਨਹੀਂ ਬਾਬਾ ਜੀ।
ਰਾਤ ਦੇ ਹਨੇਰੇ 'ਚ ਪੂਰੀ ਤਰ੍ਹਾਂ ਤਿਆਰ ਹੋ ਕੇ ਆ ਜੀ ਡੇਰੇ ਤੇ, ਪੂਰੀਆਂ ਰੌਣਕਾਂ ਲਾਵਾਂਗੇ, ਪੂਰੀਆਂ ਰੌਣਕਾਂ। ਬੁਲਾ ਕੇ ਲਿਆਈ ਤੇਰੇ ਬੱਚੇ ਨੂੰ, ਮੈਂ ਉਹਦੇ ਸਾਰੇ ਸੰਗਲ ਤੋੜ ਦੇਵਾਂਗਾ, ਸਾਰੇ ਕਸ਼ਟਾਂ ਦੇ ਸੰਗਲ ਖੋਲ ਦੇਵਾਂਗਾ। ਬੁਲਾ ਲਈ ਤੇਰੇ ਬੱਚੇ ਨੂੰ।
ਉਹ ਆ ਗਏ ਬਾਬਾ, ਆ ਗਏ, ਆ ਗਏ, ਅਸੀਂ ਆ ਗਏ, ਤੈਨੂੰ ਮਿਲਣ ਆ ਗਏ, ਦੇਖਣ ਆਏ ਆ।
ਆਓ ਬੱਚਾ, ਆਓ ਬੱਚਾ ਆਓ। ਬਈ ਤੁਸੀਂ ਜੂਤੇ ਪਾ ਕੇ ਆ ਗਏ ਹੋ, ਬਾਹਰ ਬੂਟ ਬਾਟ ਲਾਉਣੇ ਸੀ ਚੇਲਿਆ। ਹਾਂ ਹਾਂ ਬਈ।
ਬਾਬਾ ਤੈਨੂੰ ਸਾਡਾ ਸੁਨੇਹਾ ਮਿਲ ਗਿਆ?
ਸੁਨੇਹਾ?
ਬਈ ਮੈਂ ਕੁਛ ਸਮਝਿਆ ਨਹੀਂ, ਇਸ ਬੱਚੇ ਦੇ ਪ੍ਰੇਤ ਦਾ ਵਾਸਾ, ਮੈਂ ਉਹ ਸਾਰਾ ਕੁਝ ਸੈੱਟ ਕਰ ਦੂੰਗਾ, ਕਿਉਂਕਿ ਮੈਨੂੰ ਕਹਿੰਦੇ ਨੇ ਸੰਗਲ ਤੋੜ, ਮੈਂ ਸੰਗਲ ਤੋੜਦਾ ਤੇ ਕਸ਼ਟ ਵੀ ਲੋਕਾਂ ਦੇ ਟੁੱਟ ਜਾਂਦੇ ਨੇ।
ਬਾਬਾ
ਹੈਰੀ ਭਿੰਦਰ, ਉਹ ਤੁਸੀਂ ਵੀ ਨਾਲ ਆਏ ਹੋਏ ਹੋ।
ਇਹ ਸਾਰਿਆਂ ਨੂੰ ਸਮਝ ਲੱਗ ਗਈ ਆ ਵੀ ਤੇਰੇ 'ਚ ਕੋਈ ਗੈਵੀ ਸ਼ਕਤੀ ਨਹੀਂ, ਤੂੰ ਇੱਕ ਪਖੰਡ ਦੀ ਦੁਕਾਨ ਚਲਾਉਣਾ, ਭੋਲੇ ਭਾਲੇ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਦੀ ਨਿੱਜੀ ਕਮਾਈ ਦਸਾਂ ਨੌਆਂ ਦੀ ਕਿਰਤ ਤੇ ਐਸ਼ ਕਰਦਾ।
ਮੈਂ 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 ਪਖੰਡੀ ਆ, ਮੈਂ ਮੈਂ ਤੈਨੂੰ ਸ਼ਰਾਬ ਦੇ ਦੂੰਗਾ। ਡਰਟਾ ਡਰਟਾ, ਇਹਨੂੰ ਚੁੱਕ ਕੇ ਲੈ ਕੇ ਜਾ,
ਬਾ
ਭਸਮ ਕਰ ਦਿਆਂਗਾ ਤੈਨੂੰ, ਭਸਮ। ਤੂੰ ਜਾਣਦਾ ਨਹੀਂ ਬਾਬਾ ਸੰਗਲ ਤੋੜ ਨੂੰ ਬਹੁਤ ਸ਼ਕਤੀ ਆ ਮੇਰੇ 'ਚ।
ਗੱਲ ਸੁਣ ਬਾਬਾ, ਤੈਨੂੰ ਅਸੀਂ ਕਹਿਣਾ ਕੁਝ ਨਹੀਂ। ਜਿਹੜਾ ਤੂੰ ਆ ਸੰਗਲ ਜਿਹਾ ਪਾ ਕੇ ਪਖੰਡ ਕਰਦਾ ਨਾ, ਆਪਣੇ ਆਪ ਨੂੰ ਵੱਡਾ ਗੈਵੀ ਸ਼ਕਤੀ ਦਾ ਪ੍ਰਤੀਕ ਦਿਖਾਉਣਾ, ਲੈ ਤੂੰ ਸਾਡਾ ਬੰਨਿਆ ਸੰਗਲ ਖੋਲ ਕੇ ਦਿਖਾ। ਜੇ ਤੂੰ ਸਾਡਾ ਬੰਨਿਆ ਸੰਗਲ ਖੋਲ ਜਾਏਗਾ, ਆ ਅਸੀਂ ਸਾਰੇ ਤੈਨੂੰ ਅੱਜ ਤੋਂ ਹੀ ਬਾਬਾ ਮੰਨਾਂਗੇ, ਤੇਰੀ ਸ਼ਰਧਾ ਪੂਰਵਕ ਸੇਵਾ ਕਰਾਂਗੇ। ਲੈ ਤੂੰ ਤੋੜ ਸਾਡਾ ਬੰਨਿਆ ਸੰਗਲ।
ਮੈਂ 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 ਰੋਜ਼ ਸੰਗਲ ਤੋੜਦਾ ਇੱਥੇ ਸਾਰੀ ਸੰਗਤ ਦੇ ਮੂਹਰੇ।
ਲਿਆ ਚੇਲਿਆ, ਆ ਲੈ ਪਾਓ ਇਹਦੇ ਸੰਗਲ ਬਾਬੇ ਦੇ।
ਪਾ ਦੋ ਪਾ ਦੋ, ਤੋੜ ਦੂੰ ਮੈਂ ਤਾਂ, ਤੋੜ ਦੂੰ ਤੋੜ ਦੂੰ ਸੰਗਲ ਮੈਂ। ਦੇਖ ਲੈ ਭਗਤਣੀਏ, ਇਹ ਕੀ ਕੁਛ ਹੋ ਰਿਹਾ ਵਾ। ਮੈਂ ਮੈਂ ਤੈਨੂੰ ਭਸਮ ਕਰ ਦਿਆਂਗਾ ਭਗਤਣੀਏ। ਇਹ ਚੰਗਾ ਨਹੀਂ ਕਰ ਰਹੇ ਤੁਸੀਂ ਪਿੰਡ ਵਾਸੀਓ, ਮੈਂ ਤੁਹਾਨੂੰ ਸਾਰਿਆਂ ਨੂੰ ਭਸਮ ਕਰ ਦੂੰਗਾ। ਲਾ ਦੋ ਲਾ ਦੋ ਜਿੰਦਾ ਲਾ ਦੋ, ਮੈਂ ਵੀ ਇਹ ਸੰਗਲ ਤੋੜ ਕੇ ਦਿਖਾਊਂਗਾ। ਚੱਲਿਆ।
ਆ ਬਾਬਾ ਚਾਬੀ ਮੇਰੇ ਕੋਲੇ ਆ, ਜੇ ਤੂੰ ਖੋਲ ਦਿਆ ਤਾਂ ਤੈਨੂੰ ਮੰਨ ਜਾਂਗੇ, ਨਾ ਖੁੱਲਿਆ ਤਾਂ ਫਿਰ ਇੱਥੋਂ ਡੇਰਾ ਛੱਡ ਕੇ ਚਲਿਆ ਜਾਈਂ।
ਨਹੀਂ, ਇਹ ਚਾਬੀ ਮੇਰੇ ਚੇਲੇ ਨੂੰ ਫੜਾਓ। ਇਹ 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 ਬੀਬਾ ਸਭ ਨਾਸਤਿਕ ਚਾਲ ਆ ਮੇਰੇ ਖਿਲਾਫ। ਚਾਬੀ
ਬਾਬਾ ਪਖੰਡ ਨਾ ਕਰ ਤੇ ਸੰਗਲ ਖੋਲ, ਆਪਦੀ ਦਿਖਾ ਸ਼ਕਤੀ।
ਪਾ ਪਾਓ ਪਾਓ,
ਜਿਹੜਾ ਕੋਈ ਮਰਜ਼ੀ ਪਾ ਦੋ, ਇਹ ਨਹੀਂ ਖੁੱਲਣਾ ਬਾਬਾ।
ਜੇ ਡਰ ਕੇ ਭੱਜੇ ਤਾਂ ਮੇਰਾ ਕੋਈ ਕਸੂਰ ਨਹੀਂ ਹੋਊਗਾ। ਖੂਨ ਦੀਆਂ ਉਲਟੀਆਂ ਆਉਣਗੀਆਂ ਤੁਹਾਨੂੰ ਸਾਰਿਆਂ ਨੂੰ। ਪਾਰੇ ਚੱਲਿਆ। ਅ ਅ ਡਟਾ, ਤਾਂ ਤੁਸੀਂ ਕੰਬੀ ਕਿਉਂ ਜਾਂਦੇ ਹੋ? ਉਹ ਪ੍ਰੇਤ ਤੁਹਾਨੂੰ ਦੇਖ ਲੂਗਾ।
ਉਹ ਬਾਬਾ ਪ੍ਰੇਤ ਨੂੰ ਕਹਿ ਤੇਰਾ ਜਿੰਦਾ ਖੋਲੇ।
ਬੀਬਾ ਖੂਨ ਦੀਆਂ ਉਲਟੀਆਂ ਆਉਣਗੀਆਂ ਤੇਰੇ ਮੁੰਡੇ ਨੂੰ ਵੀ। ਇਹ ਮੁੰਡੇ ਨੂੰ ਤੇਰੇ ਨੂੰ ਖੂਨ ਦੀਆਂ ਉਲਟੀਆਂ ਹੁਣ ਵੀ ਸਮਝਾ ਲੈ ਜੇ ਸਮਝਾ ਸਕਦੀਆਂ ਤਾਂ।
ਤੇਰੀ ਚਾਦਰ ਵੀ ਮੈਨੂੰ ਲੱਗਦਾ ਕੰਮ ਨਹੀਂ ਕਰਦੀ, ਤੂੰ ਬਿਨਾਂ ਚਾਦਰ ਤੋਂ ਵੀ ਖੋਲ ਕੇ ਦੇਖ ਲੈ ਜੇ ਖੁੱਲਦਾ।
ਚੱਲਿਆ ਇੱਧਰ ਆ।
ਜਾ।
ਉਹ ਖੜਾ ਰਹਿ ਇੱਥੇ ਕਾਕਾ।
ਇਹ ਕੀ ਗੱਲ ਬਈ? ਮੈਂ ਆਪਣੀ ਗੈਬੀ ਸ਼ਕਤੀ ਦਿਖਾਣੀ ਆ, ਮੈਂ ਆਪਣੇ ਚੇਲੇ ਨੂੰ ਭੇਜਣਾ ਭਸਮ ਲੈ ਕੇ ਆਉਣ ਲਈ। ਭਸਮ ਲਿਆ ਜਾ ਕੇ ਭੈਰੋਨਾਥ ਨੂੰ ਬੁਲਾ।
ਬਾਬ ਤੇਰਾ ਪਖੰਡ ਨੰਗਾ ਹੋ ਚੁੱਕਿਆ ਤੇ ਤੂੰ ਆ ਜਿਹੜਾ ਸੰਗਲ ਆ, ਜਿਹੜਾ ਤੂੰ ਵੱਡਾ ਸੰਗਲ ਤੋੜ ਬਾਬਾ ਕਹਾਉਣਾ, ਜਿਹੜਾ ਲੋਕਾਂ ਦੇ ਕਹਿਣਾ ਮੈਂ ਦੁੱਖ ਤੋੜਦਾ ਸੰਗਲ ਤੋੜ ਕੇ, ਤੇ ਤੋਂ ਸੰਗਲ ਨਹੀਂ ਟੁੱਟਿਆ। ਭਲਾ ਮਾਨਸੀ ਆ, ਅਸੀਂ ਸਾਰਾ ਪਿੰਡ ਖੜੇ ਆ, ਸਾਡਾ ਇੱਥੋਂ ਪਿੰਡ ਛੱਡ ਜਾ ਤੇ ਕੰਮਕਾਰ ਕਰਨ ਲੱਗ ਜਾ। ਆ ਜਿਹੜਾ ਚੋਲਾ ਪਾਇਆ ਬਦਨਾਮ ਕਰਦੇ ਹੋ ਇਸ ਸੁੱਚੇ ਸੱਚੇ ਚੋਲੇ ਨੂੰ, ਇਹਨਾਂ ਨੂੰ ਛੱਡ ਕੇ ਕੰਮ ਕਰਨ ਲੱਗ ਜਾਓ।
ਮੜ ਜਾ ਇੱਕ ਮਿੰਟ, ਡੇਰੇ ਦੇ ਅੰਦਰ ਚੱਲੋਗੇ? ਕੋਈ ਗੱਲ ਕਰਨੀ ਸੀ ਮੈਂ।
ਨਾ ਕੋਈ ਗੱਲ ਨਹੀਂ, ਤੈਨੂੰ ਅਸੀਂ ਜਿਹੜੀ ਗੱਲ ਆ ਦੱਸਤੀ ਆ ਬਾਬਾ।
ਆਪਾਂ ਕੋਈ ਸੈਟਿੰਗ ਕਰ ਲੈਂਦੇ ਹਾਂ। ਮਤਲਬ ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਉਸ ਪ੍ਰਮਾਤਮਾ ਤੋਂ ਉੱਪਰ ਕੋਈ ਨਹੀਂ ਹੈਗਾ। ਇਹ ਇਹ ਤੁਸੀਂ ਇਹਨੂੰ ਸੰਗਲ ਨੂੰ ਤਾਂ ਲਾਓ, ਖੋਲੋ ਪਹਿਲਾਂ, ਮੇਰਾ ਸਾਹ ਘੁੱਟ ਰਿਹਾ ਵਾ।
ਮੁੰਡਿਓ, ਮੈਂ ਇਹਦਾ ਸੰਗਲ ਖੋਲਦਾ ਬਾਬੇ ਦਾ ਤੇ ਡਾਂਗਾਂ ਚੱਕ ਲਿਓ। ਜੇ ਤਾਂ ਬਾਬਾ ਪਿਆਰ ਨਾਲ ਮੰਨ ਗਿਆ ਤਾਂ ਵੀ ਠੀਕ ਆ, ਜਾਂਦਾ ਨਹੀਂ ਫਿਰ ਡਾਂਗਾਂ ਨਾ ਤੋੜ ਦੇ ਇਹਨੂੰ।
ਨਹੀਂ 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 ਨਹੀਂ, ਮੈਂ ਮੈਂ ਮੇਰੀ ਸੁਣੋ ਗੱਲ, ਮੇਰਾ ਸਾਹ ਘੁੱਟ ਰਿਹਾ, ਮੈਂ ਪਹਿਲਾਂ ਹੀ ਹਾਰਟ ਦਾ ਪੇਸ਼ੈਂਟ ਹਾਂ। ਇਸ
ਆ ਮੈਂ ਲਾਤੀ ਹੈ ਚਾਬੀ, ਪਹਿਲਾਂ ਦੱਸ ਤੇਰੇ 'ਚ ਕੋਈ ਗੈਬੀ ਸ਼ਕਤੀ ਹੈ?
ਨਹੀਂ ਨਹੀਂ, ਮੇਰੇ ਹੱਥ ਦੀ ਸਫਾਈ ਆ। ਹੋ ਨਹੀਂ ਨਹੀਂ, ਇਹ ਮੈਂ ਮੈਂ ਸਰਪੰਚ ਸਾਹਿਬ ਮੰਨੀ ਜਾਂਦਾ ਜਦੋਂ ਫਿਰ ਡਾਂਗ ਡਾਂਗ ਕਰੋ ਚੁੱਕਣੀ ਆ, ਡਾਂਗ ਨਾ ਚੁੱਕੋ, ਮੈਂ ਮੈਂ ਮੰਨਦਾ ਆਪਦੀ।
ਉਹ ਰੁਕ ਜਾ ਰੁਕ ਜਾ, ਮੰਨ ਰਿਹਾ। ਦੱਸ ਫਿਰ ਵੀ ਸਾਰਾ ਕੋਈ ਪਖੰਡ ਆ ਇਹ।
ਬਈ ਅਸਲ ਵਿੱਚ ਇਹ ਆ ਕਿ ਇਹ ਸੰਗਲ ਨੂੰ ਲੱਗਿਆ ਹੁੰਦਾ ਜਿੰਦਾ, ਇਹ ਚਾਬੀ ਮੇਰੇ ਚੇਲੇ ਕੋਲ ਹੁੰਦੀ ਆ। ਜਦੋਂ ਚੇਲਾ ਕੱਪੜਾ ਪਾਉਂਦਾ, ਇਹ ਚਾਬੀ ਜਿਹੜੀ ਆ ਉਹ ਮੈਨੂੰ ਫੜਾ ਦਿੰਦਾ ਤੇ ਮੈਂ ਇਹਨੂੰ ਜਿੰਦੇ ਨੂੰ ਖੋਲ। ਹੁਣ ਤਾਂ ਖੋਲੋ, ਖੋਲਦਾ ਨਹੀਂ ਹੈ ਮੇਰਾ ਜਿੰਦਾ, ਮੇਰਾ ਸਾਹ ਘੁੱਟੀ ਜਾਂਦਾ ਬਾਬਾ ਜੀ।
ਲਾ ਦੋ ਸੰਗਲ ਬਾਈ।
ਮਾਰਤਾ ਸੀ ਮੈਨੂੰ ਓਏ, ਉਹ ਮਾਰਤਾ ਸੀ। ਹਾਂ,
ਸੋ ਸਾਥੀਓ, ਸਾਡੀ ਟੀਮ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਸੀ ਕਿ ਜਿਹੜਾ ਪਖੰਡਵਾਦ ਦਾ ਦਰਿਆ ਸਾਡੇ ਇਸ ਗੁਰੂਆਂ ਪੀਰਾਂ ਦੀ ਧਰਤੀ ਤੇ ਚੱਲ ਰਿਹਾ, ਕਿਸ ਤਰ੍ਹਾਂ ਇਹੋ ਜਿਹੇ ਪਖੰਡੀ ਬਾਬੇ ਆਪਣੀਆਂ ਨੇਕ ਕਮਾਈਆਂ ਤੇ ਆਪ ਐਸ਼ ਪ੍ਰਸਤ ਕਰਦੇ ਨੇ। ਇਹਨਾਂ ਵਿੱਚ ਕੋਈ ਵੀ ਸ਼ਕਤੀ ਨਹੀਂ, ਸ਼ਕਤੀ ਸਿਰਫ ਇੱਕ ਹੀ ਇੱਕ ਅਕਾਲ ਪੁਰਖ ਹੈ। ਇਹ ਕੱਚੇ ਬਾਬੇ ਕਿਸੇ ਨੂੰ ਤਾਰ ਨਹੀਂ ਸਕਦੇ। ਆਪਾਂ ਇੱਕ ਮਿਸਾਲ ਆਉਂਦੀ ਹੈ ਕਿ ਸੋਹਣੀ ਜਦੋਂ ਮਹੀਵਾਲ ਨੂੰ ਮਿਲਣ ਜਾਂਦੀ ਹੈ, ਉਹਦੇ ਕੋਲੇ ਕੱਚਾ ਘੜਾ ਸੀ ਤੇ ਉਹ ਕੱਚਾ ਘੜਾ ਉਹਨੂੰ ਇੱਕ ਦਰਿਆ ਪਾਰ ਨਹੀਂ ਕਰਾ ਸਕਦਾ। ਤੇ ਇਹ ਜਿਹੜੇ ਬਾਬੇ ਨੇ ਦੇਹਧਾਰੀ ਬਣੇ ਫਿਰਦੇ ਪਖੰਡੀ, ਇਹ ਕਿੱਥੇ ਭਵ ਸਾਗਰ ਪਾਰ ਕਰ ਦੇਣਗੇ? ਇਸ ਕਰਕੇ ਇਹਨਾਂ ਦਾ ਆਸਰਾ ਲੈਣਾ ਛੱਡੋ। ਦੁੱਖਾਂ ਸੁੱਖਾਂ ਦੀ ਦਾਰੂ ਸਿਰਫ ਤੇ ਸਿਰਫ ਉਹ ਪ੍ਰਮਾਤਮਾ। ਘਰੇ ਬੈਠੇ ਸ਼ਬਦ ਗੁਰੂ ਨੂੰ ਧਿਆਵੋ, ਜਾਪ ਕਰੋ, ਉਹਦੇ ਤੇ ਅਮਲ ਕਰੋ। ਜਦੋਂ ਆਪਾਂ ਗੁਰਬਾਣੀ ਨੂੰ ਪੜ੍ਹਨ ਲੱਗੇ, ਉਹਦੇ ਤੇ ਅਮਲ ਕਰਨ ਲੱਗੇ, ਤਾਂ ਇਹ ਜਿਹੜੇ ਪਖੰਡੀ ਬਾਬੇ ਆ, ਇਹਨਾਂ ਦੇ ਡੇਰੇ ਆਪਣੇ ਆਪ ਬੰਦ ਹੋ ਜਾਣਗੇ। ਇਸ ਲਈ ਗੁਰਬਾਣੀ ਨੂੰ ਪੜ੍ਹੀਏ ਤੇ ਉਹਦੇ ਤੇ ਅਮਲ ਕਰੀਏ। ਜੇ ਸਾਡਾ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਿਆ, ਇਸ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ। ਆਓ ਸਾਰੇ ਰਲ ਮਿਲ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।